ਕੀ ਸੁਖਬੀਰ ਬਾਦਲ ਚੋਣ ਤੋਂ ਭੱਜ ਰਹੇ ਨੇ, ਡਰਦੇ ਨੇ ਹਾਰ ਤੋਂ? ਸੁਖਬੀਰ ਬਾਦਲ ਲੀਡ ਕਿਉਂ ਨਹੀਂ ਕਰਦੇ, ਚੋਣਾਂ ਕਿਉਂ ਨਹੀਂ ਲੜ ਰਹੇ? ਲੋਕ ਸਭਾ ਚੋਣ ਉਹਨਾਂ ਨੇ ਛੱਡੀ
ਲੋਕ ਸਭਾ ਚੋਣ 'ਤੇ ਪਾਰਟੀ 'ਚ ਫੈਸਲਾ ਹੋਇਆ ਸੀ ਕਿ ਇੱਕ ਚੋਣ 'ਚ ਇੱਕ ਪਾਰਟੀ, ਇੱਕ ਇੱਕ ਪਰਿਵਾਰ ਦਾ ਇੱਕ ਮੈਂਬਰ ਲੜੂਗਾ, ਤਾਂ ਛੱਡੀ, ਤਾਂ ਛੱਡੀ।
ਜੀ। ਹੁਣ ਜਿਮਨੀ ਚੋਣਾਂ ਨੇ, ਗਿੱਦੜਬਾਹਾ ਚੋਣ ਤੋਂ ਗਿੱਦੜਬਾਹਾ ਤੋਂ ਚਰਚਾ, ਕੀ ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜ ਰਹੇ ਨੇ?
ਇਹ ਪਾਰਟੀ ਫੈਸਲਾ ਕਰੂ, ਮੈਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦਾ।
ਨਹੀਂ, ਮੰਨ ਲਓ ਜੇ ਨਹੀਂ ਲੜਦੇ ਉਹ, ਤਾਂ ਤੁਹਾਨੂੰ ਵੀ ਪਤਾ ਪਾਰਟੀ ਅੱਜ ਕਿਸ ਪੋਜੀਸ਼ਨ ਤੇ ਆ।
ਨਹੀਂ ਨਹੀਂ, ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਬਾਦਲ ਸਾਹਿਬ ਦੋ ਹਜ਼ਾਰ ਬਾਈ ਦੀ ਚੋਣ ਲੜਨ ਨੂੰ ਬਿਲਕੁਲ ਤਿਆਰ ਨਹੀਂ ਸੀ, ਬਿਲਕੁਲ ਤਿਆਰ ਨਹੀਂ ਸੀ। ਉਹਦੇ 'ਚ ਮੈਂ ਵੀ ਆਪਣੇ ਆਪ ਨੂੰ ਗੁਨਾਹਗਾਰ ਗਿਣਦਾ। ਅਸੀਂ ਸਮਝਦੇ ਸੀ ਸਾਰੇ ਕਿ ਬਾਦਲ ਸਾਹਿਬ ਨੂੰ ਲੜਾਉਣਾ ਚਾਹੀਦਾ, ਲੋਕਾਂ 'ਚ ਇਹ ਹੋਊਗਾ ਕਿ ਇਹ ਬਜ਼ੁਰਗ ਅੱਜ ਵੀ ਰਾਜਨੀਤੀ 'ਚ ਐਕਟਿਵ ਹੈ, ਸ਼ਾਇਦ ਆਪਾਂ ਨੂੰ ਇਹਨਾਂ ਨੂੰ ਵੋਟ ਦਾ ਫਾਇਦਾ ਹੋ ਜਾਵੇ। ਬਾਦਲ ਸਾਹਿਬ ਨਹੀਂ ਜਿੱਤ ਸਕੇ। ਅਸੀਂ ਗਿਲਟੀ ਮਹਿਸੂਸ ਕਰਦੇ ਹਾਂ ਕਿ ਸਾਡੇ ਲੋਕਾਂ ਦੇ ਫੈਸਲੇ ਕਰਕੇ, ਕਿਉਂਕਿ ਬਾਦਲ ਸਾਹਿਬ ਦੀ ਇੱਕ ਵਡਿਆਈ ਸੀ, ਜਿੱਥੇ ਉਹਨਾਂ ਦਾ ਜ਼ਾਤੀ ਫੈਸਲਾ ਤੇ ਪਾਰਟੀ ਦਾ ਫੈਸਲਾ ਹੋਵੇ, ਉਹ ਪਾਰਟੀ ਦੇ ਫੈਸਲੇ ਅੱਗੇ ਸਿਰ ਝੁਕਾ ਦਿੰਦੇ ਸੀ, ਆਪਣੀ ਗੱਲ ਨਹੀਂ ਸੀ ਰੱਖਦੇ। ਬੀਬਾ ਹਰਸਿਮਰਤ ਨੇ ਵੀ ਉਹੀ ਕੀਤਾ। ਬਹੁਤ ਲੋਕਾਂ ਨੇ ਕਿਹਾ, ਬਹੁਤ ਲੋਕਾਂ ਨੇ ਕਿਹਾ, ਏਜੰਸੀਆਂ ਨੇ ਕਿਹਾ ਕਿ ਬੀਬਾ ਜੀ ਤਿੰਨ ਵਾਰੀ ਬਠਿੰਡੇ ਜਿੱਤ ਗਏ, ਇਸ ਵਾਰੀ ਜਿੱਤਣਾ ਮੁਸ਼ਕਲ ਹੋਊਗਾ, ਜੇ ਲੜੋ ਤਾਂ ਫਿਰੋਜ਼ਪੁਰ ਤੋਂ ਲੜੋ, ਸ਼ਿਫਟ ਕਰ ਜਾਓ। ਉਹ ਕਹਿੰਦੇ ਜਿੱਤਾਂ ਜਾਂ ਹਾਰਾਂ ਮੈਂ ਲੜੂੰਗੀ ਬਠਿੰਡੇ ਤੋਂ, ਮੈਂ ਕਨਸਟੀਚੁਐਂਸੀ ਨਹੀਂ ਸ਼ਿਫਟ ਕਰਨੀ। ਠੀਕ ਹੈ ਨਾ? ਫਿਰ ਜਿੱਤੇ ਨਾ। ਦੇਖੋ, ਹੁਣ ਪਤਾ ਪ੍ਰੋਬਲਮ ਕੀ ਹੈ? ਆਪਣੀ ਜਦ ਬੰਦਾ ਕ੍ਰੈਡੀਬਿਲਟੀ ਲੂਜ਼ ਕਰ ਦਿੰਦਾ, ਆਂਚ ਨਾਚ ਨਾ ਜਾਣੇ ਆਂਗਣ ਟੇਢਾ, ਫਿਰ ਉਹ ਫਿਰ ਦੂਸਰਿਆਂ ਤੇ ਗੁੱਸਾ ਕਰੀ ਜਾਂਦਾ। ਹੁਣ ਆਪਾਂ ਇਹਦੇ 'ਚ
ਨਹੀਂ, ਵੈਸੇ ਗਰੇਵਾਲ ਸਾਹਿਬ, ਮੈਂ ਤੁਹਾਨੂੰ ਪੁੱਛਦਾ, ਕਿਉਂਕਿ ਜਦੋਂ leader lead from the front, ਹੁਣ ਜਦੋਂ ਪਾਰਟੀ ਬੀਜੇਪੀ ਤੋਂ ਵੀ ਥੱਲੇ ਜਾ ਰਹੀ ਹੈ ਪੰਜਾਬ ਦੇ ਵਿੱਚ, ਹਰ ਚੋਣ ਦੇ ਵਿੱਚ ਪੰਜਵਾਂ ਤੁਹਾਡਾ ਨੰਬਰ ਆਉਂਦਾ, ਪਰ ਪਰ ਉਦੋਂ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਲੀਡ, ਵੈਸੇ ਹੀ ਸੁਖਬੀਰ ਬਾਦਲ ਕਹਿਣ ਨੂੰ ਲੀਡਰ ਨੇ, ਉਹਨਾਂ ਨੂੰ ਨਹੀਂ ਲੱਗਦਾ ਲੀਡ ਕਰਨਾ ਚਾਹੀਦਾ?
ਬੀਜੇਪੀ ਤੋਂ ਦੇਖੋ, ਬੀਜੇਪੀ ਨੂੰ ਤੁਸੀਂ ਇੰਸਟਾਂਸ ਨਹੀਂ ਬਣਾ ਸਕਦੇ, ਕਿਉਂਕਿ ਪੰਜਾਬ ਵਿੱਚ ਪੋਲਰਾਈਜੇਸ਼ਨ ਟੌਪ ਦੀ ਹੋਈ ਹੋਈ ਸੀ, ਰੈਸਟ ਆਫ ਇੰਡੀਆ ਨਾਲੋਂ ਫਰਕ ਸੀ। ਉਹ ਜਿਹੜਾ ਕਾਰਡ ਪੰਜਾਬ 'ਚ ਹਿੰਦੂਤਵ ਦਾ ਦਾ ਜਾਂ ਰਾਮ ਮੰਦਰ ਦਾ ਚੱਲਿਆ, ਉਹ ਯੂਪੀ 'ਚ ਨਹੀਂ ਚੱਲਿਆ। ਅਯੁੱਧਿਆ ਵੀ ਹਾਰੀ ਆ ਬੀਜੇਪੀ, ਸੈਂਤੀ ਸੀਟਾਂ ਹਾਰ ਗਈ, ਚਾਲੀ ਚਾਲੀ ਸੀਟਾਂ ਹਾਰ ਗਏ, ਉਹ ਪੰਜਾਬ 'ਚ ਨਹੀਂ ਚੱਲਿਆ। ਬੀਜੇਪੀ ਵਾਲੇ ਮੈਨੂੰ ਇੱਕ ਫੰਕਸ਼ਨ ਤੇ ਲੁਧਿਆਣੇ ਮਿਲੇ ਆ, ਉਹ ਕਹਿੰਦੇ ਅਸੀਂ ਪਾਰਲੀਮੈਂਟ ਚਾਰ ਜੂਨ ਤੋਂ ਲੈ ਕੇ ਦਸ ਜੁਲਾਈ ਤੱਕ ਜਲੰਧਰ ਪੱਛਮੀ 'ਚ ਸੈਂਤੀ ਹਜ਼ਾਰ ਵੋਟ ਘੱਟ ਗਈ, ਸੈਂਤੀ ਹਜ਼ਾਰ ਵੋਟ ਘੱਟ ਗਈ। ਤੁਸੀਂ ਜੇ ਹੁਣ ਉਹਨਾਂ ਦੀ ਜੂਨ ਵਾਲੀ ਵੋਟ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਸਟਰੈਂਥ ਗਿਣੋਗੇ? ਨਹੀਂ।
ਨਹੀਂ, ਮੈਂ ਮੈਂ ਛੱਡੋ, ਮੈਂ
ਅੱਜ ਅੱਜ ਤੁਸੀਂ ਪੰਜਾਬ ਦੀਆਂ ਵੋਟਾਂ ਪਵਾ ਲਓ, ਬੀਜੇਪੀ ਛੇ ਪਰਸੈਂਟ ਨਹੀਂ ਟੱਪੂ।
ਚਲੋ ਮੈਂ ਕਹਿੰਦਾ ਬੀ ਬੀਜੇਪੀ ਇੱਕ ਪਾਸੇ ਆ, ਉਸ ਉਸ ਵੇਲੇ ਪੋਲਰਾਈਜੇਸ਼ਨ ਸੀ, ਤੁਹਾਡੀ ਇਹ ਗੱਲ ਮੈਂ ਵੱਡੀ ਕਰਦਾ, ਪਰ ਗੱਲ ਤੇ ਇਹ ਹੈ ਕਿ ਹੁਣ ਸੁਖਬੀਰ, ਤੁਹਾਨੂੰ ਨਹੀਂ ਲੱਗਦਾ ਲੀਡ ਫਰੋਮ the front ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਲੜਨਾ ਚਾਹੀਦਾ? ਜੇ ਪਾਰਟੀ ਦੀ ਇਹ ਹਾਲਤ ਆ, ਜੇ ਸੁਖਬੀਰ ਬਾਦਲ ਲੀਡ ਕਰਨਗੇ, ਅੱਗੇ ਹੋ ਕੇ ਚੋਣ ਲੜਨਗੇ, ਜਿੱਤ ਕੇ ਦਿਖਾਉਣਗੇ, ਤਾਂ ਹੀ ਵਰਕਰ 'ਚ ਹੌਸਲਾ ਆਊਗਾ।
ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਹਰ ਲੜਾਈ ਅੱਗੇ ਹੋ ਕੇ ਲੜੀ ਹੈ, ਭਾਵੇਂ ਉਹ ਦੋ ਹਜ਼ਾਰ ਬਾਈ ਵੇਲੇ ਗੱਲ ਪੰਜਾਬ ਦੀ ਚੱਲੀ, ਭਾਵੇਂ ਪੰਜਾਬ ਬਚਾਓ ਚੱਲੀ, ਹਜ਼ਾਰਾਂ ਲੋਕਾਂ ਦਾ ਇਕੱਠ ਹੋਇਆ।
ਜੀ ਜੀ ਹੂੰ
ਜੇ ਲਾਸਟ ਮੂਮੈਂਟ ਤੇ ਕੋਈ ਗੇਮ ਹੋ ਜਾਂਦੀ ਹੈ, ਜਿਹਦਾ ਇਹੀ ਲੋਕ ਕਹਿ ਰਹੇ ਸੀਗੇ ਕਿ ਜੋ ਸੁਖਬੀਰ ਜੀ ਨੇ ਆਨੰਦ ਲਿਆ, ਤਾਂ
ਹੂੰ
ਅਖਬਾਰ ਕਹਿ ਰਹੇ ਸੀਗੇ, ਮੈਂ ਨਹੀਂ ਕਹਿ ਰਿਹਾ ਕਿ ਅਕਾਲੀ ਦਲ ਚਾਰ ਪੰਜਾਂ ਦੇ ਖੜਾ।
ਜੀ ਹੂੰ
ਜਦ ਅਸੀਂ ਅਨੰਦਪੁਰ ਸਾਹਿਬ ਵਾਲੀ ਜਿੱਤ ਦੀ ਦੱਸਦੇ ਸੀਗੇ, ਤੇ ਚਲੋ ਜੇ ਬਾਅਦ ਚ ਕੋਈ ਕਿੱਲ ਗੱਲ ਪਲੇ ਕਰ ਜਾਂਦੀ ਹੈ ਲੋਕਾਂ 'ਚ, ਤੁਸੀਂ ਉਹਨੂੰ ਕਾਹਨੂੰ ਰੋਕ ਸਕਦੇ ਹੋ?
ਜੀ
ਇਹ ਲਾਸਟ ਮੂਮੈਂਟ ਤੇ ਚਰਚਾ ਹੋ ਗਈ ਗੱਲ ਦੀ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਪ੍ਰੈਸ ਹੀ ਕਹਿਤਾ ਕਿ ਵੋਟਾਂ ਅਕਾਲੀਆਂ ਨੂੰ ਨਹੀਂ ਪੈਣਗੀਆਂ, ਕਿਉਂਕਿ ਲੋਕ ਸੋਚਦੇ ਆ ਕਿ ਅਕਾਲੀਆਂ ਵਾਲੀ ਵੋਟ ਮੋਦੀ ਦੀ ਵੋਟ ਹੈ। ਹਾਂਜੀ, ਤੇ ਉਹੀ ਹੋਇਆ, ਉਹੀ ਹੋਇਆ, ਡਰ ਗਏ ਲੋਕ। ਨਹੀਂ, ਜਿੱਤਣ ਵਾਲੀਆਂ ਚਾਰ ਪੱਕੀਆਂ ਗਿਣਦੇ ਸੀ। ਫਿਰੋਜ਼ਪੁਰ ਤਾਂ ਅਸੀਂ ਸਾਰੇ ਸਾਢੇ ਨੌ ਹਜ਼ਾਰ ਤੇ ਕੋਲ, ਤੇ ਅੰਮ੍ਰਿਤਸਰ ਵੀ ਜਿਤਾ ਰਹੇ ਸੀ ਸਾਨੂੰ, ਅਨੰਦਪੁਰ ਸਾਹਿਬ ਵੀ ਜਿਤਾ ਰਹੇ ਸੀ, ਪਟਿਆਲਾ ਵੀ ਜਿਤਾ ਰਹੇ ਸੀ। ਪਰ ਉਹ ਚਲੋ ਇਹ ਹੋ ਜਾਂਦਾ ਹੈ, ਪੋਲਿਟਿਕਸ ਹਮੇਸ਼ਾ ਜਿੱਤ ਨਹੀਂ ਹੁੰਦੀ, ਹਮੇਸ਼ਾ ਹਾਰ ਨਹੀਂ ਹੁੰਦੀ। ਪਰ ਇੱਕ ਗੱਲ ਆ ਕਿ ਨਾ ਤਾਂ ਲੰਬੀ ਕਦੇ ਰਾਤ ਹੋਈ ਹੈ ਤੇ ਨਾ ਲੰਬਾ ਕਦੇ ਦਿਨ ਹੋਇਆ। ਰਾਤ ਤੋਂ ਬਾਅਦ ਦਿਨ ਚੜ੍ਹਨਾ, ਦਿਨ ਤੋਂ ਬਾਅਦ ਰਾਤ ਆ, ਹਮੇਸ਼ਾ ਇੱਕੋ ਜਿਹੇ ਸਮੇਂ ਤਾਂ ਰਹਿੰਦੇ ਨਹੀਂ।
ਕੀ ਸੁਖਬੀਰ ਬਾਦਲ ਚੋਣ ਤੋਂ ਭੱਜ ਰਹੇ ਨੇ, ਡਰਦੇ ਨੇ ਹਾਰ ਤੋਂ? ਸੁਖਬੀਰ ਬਾਦਲ ਲੀਡ ਕਿਉਂ ਨਹੀਂ ਕਰਦੇ, ਚੋਣਾਂ ਕਿਉਂ ਨਹੀਂ ਲੜ ਰਹੇ? ਲੋਕ ਸਭਾ ਚੋਣ ਉਹਨਾਂ ਨੇ ਛੱਡੀ।
ਲੋਕ ਸਭਾ ਚੋਣ ਤੇ ਪਾਰਟੀ 'ਚ ਫੈਸਲਾ ਹੋਇਆ ਸੀ ਕਿ ਇੱਕ ਚੋਣ 'ਚ ਇੱਕ ਪਾਰਟੀ, ਇੱਕ ਇੱਕ ਪਰਿਵਾਰ ਦਾ ਇੱਕ ਮੈਂਬਰ ਲੜੂਗਾ, ਤਾਂ ਛੱਡੀ, ਤਾਂ ਛੱਡੀ।
ਹੁਣ ਜਿਮਨੀ ਚੋਣਾਂ ਨੇ, ਗਿੱਦੜਬਾਹਾ ਚੋਣ ਤੋਂ ਗਿੱਦੜਬਾਹਾ ਤੋਂ ਚਰਚਾ, ਕੀ ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜ ਰਹੇ ਨੇ?
ਇਹ ਪਾਰਟੀ ਫੈਸਲਾ ਕਰੂ, ਮੈਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦਾ।
ਨਹੀਂ, ਮੰਨ ਲਓ ਜੇ ਨਹੀਂ ਲੜਦੇ ਉਹ, ਤਾਂ ਤੁਹਾਨੂੰ ਵੀ ਪਤਾ ਪਾਰਟੀ ਅੱਜ ਕਿਸ ਪੋਜੀਸ਼ਨ ਤੇ ਆ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਬਾਦਲ ਸਾਹਿਬ ਦੋ ਹਜ਼ਾਰ ਬਾਈ ਦੀ ਚੋਣ ਲੜਨ ਨੂੰ ਬਿਲਕੁਲ ਤਿਆਰ ਨਹੀਂ ਸੀ, ਬਿਲਕੁਲ ਤਿਆਰ ਨਹੀਂ ਸੀ। ਉਹਦੇ 'ਚ ਮੈਂ ਵੀ ਆਪਣੇ ਆਪ ਨੂੰ ਗੁਨਾਹਗਾਰ ਗਿਣਦਾ। ਅਸੀਂ ਸਮਝਦੇ ਸੀ ਸਾਰੇ ਕਿ ਬਾਦਲ ਸਾਹਿਬ ਨੂੰ ਲੜਾਉਣਾ ਚਾਹੀਦਾ, ਲੋਕਾਂ 'ਚ ਇਹ ਹੋਊਗਾ ਕਿ ਇਹ ਬਜ਼ੁਰਗ ਅੱਜ ਵੀ ਰਾਜਨੀਤੀ 'ਚ ਐਕਟਿਵ ਹੈ, ਸ਼ਾਇਦ ਆਪਾਂ ਨੂੰ ਇਹਨਾਂ ਨੂੰ ਵੋਟ ਦਾ ਫਾਇਦਾ ਹੋ ਜਾਵੇ। ਬਾਦਲ ਸਾਹਿਬ ਨਹੀਂ ਜਿੱਤ ਸਕੇ। ਅਸੀਂ ਗਿਲਟੀ ਮਹਿਸੂਸ ਕਰਦੇ ਹਾਂ ਕਿ ਸਾਡੇ ਲੋਕਾਂ ਦੇ ਫੈਸਲੇ ਕਰਕੇ, ਕਿਉਂਕਿ ਬਾਦਲ ਸਾਹਿਬ ਦੀ ਇੱਕ ਵਡਿਆਈ ਸੀ, ਜਿੱਥੇ ਉਹਨਾਂ ਦਾ ਜ਼ਾਤੀ ਫੈਸਲਾ ਤੇ ਪਾਰਟੀ ਦਾ ਫੈਸਲਾ ਹੋਵੇ, ਪਾਰਟੀ ਦੇ ਫੈਸਲੇ ਅੱਗੇ ਸਿਰ ਝੁਕਾ ਦਿੰਦੇ ਸੀ, ਆਪਣੀ ਗੱਲ ਨਹੀਂ ਸੀ ਰੱਖਦੇ। ਬੀਬਾ ਹਰਸਿਮਰਤ ਨੇ ਵੀ ਉਹੀ ਕੀਤਾ। ਬਹੁਤ ਲੋਕਾਂ ਨੇ ਕਿਹਾ, ਬਹੁਤ ਲੋਕਾਂ ਨੇ ਕਿਹਾ, ਏਜੰਸੀਆਂ ਨੇ ਕਿਹਾ ਕਿ ਬੀਬਾ ਜੀ ਤਿੰਨ ਵਾਰੀ ਬਠਿੰਡੇ ਜਿੱਤ ਗਏ, ਇਸ ਵਾਰੀ ਜਿੱਤਣਾ ਮੁਸ਼ਕਲ ਹੋਊਗਾ, ਜੇ ਲੜੋ ਤਾਂ ਫਿਰੋਜ਼ਪੁਰ ਤੋਂ ਲੜੋ, ਸ਼ਿਫਟ ਕਰ ਜਾਓ। ਉਹ ਕਹਿੰਦੇ ਜਿੱਤਾਂ ਜਾਂ ਹਾਰਾਂ ਮੈਂ ਲੜੂੰਗੀ ਬਠਿੰਡੇ ਤੋਂ, ਮੈਂ ਕਨਸਟੀਚੁਐਂਸੀ ਨਹੀਂ ਸ਼ਿਫਟ ਕਰਨੀ। ਠੀਕ ਹੈ ਨਾ? ਫਿਰ ਜਿੱਤੇ ਨਾ। ਦੇਖੋ ਹੁਣ ਪਤਾ ਪ੍ਰੋਬਲਮ ਕੀ ਹੈ, ਆਪਣੀ ਜਦ ਬੰਦਾ ਕ੍ਰੈਡੀਬਿਲਟੀ ਲੂਜ਼ ਕਰ ਦਿੰਦਾ, ਆਂਚ ਨਾਚ ਨਾ ਜਾਣੇ ਆਂਗਣ ਟੇਢਾ, ਫਿਰ ਉਹ ਫਿਰ ਦੂਸਰਿਆਂ ਤੇ ਗੁੱਸਾ ਕਰੀ ਜਾਂਦਾ। ਹੁਣ ਆਪਾਂ ਇਹਦੇ 'ਚ
ਨਹੀਂ, ਐਸੀ ਗਰੇਵਾਲ ਸਾਹਿਬ, ਮੈਂ ਤੁਹਾਨੂੰ ਪੁੱਛਦਾ ਕਿਉਂਕਿ ਜਦੋਂ leader lead from the front, ਹੁਣ ਜਦੋਂ ਪਾਰਟੀ ਬੀਜੇਪੀ ਤੋਂ ਵੀ ਥੱਲੇ ਜਾ ਰਹੀ ਹੈ ਪੰਜਾਬ ਦੇ ਵਿੱਚ, ਹਰ ਚੋਣ ਦੇ ਵਿੱਚ ਪੰਜਵਾਂ ਤੁਹਾਡਾ ਨੰਬਰ ਆਉਂਦਾ, ਪਰ ਪਰ ਉਦੋਂ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਲੀਡ, ਵੈਸੇ ਹੀ ਸੁਖਬੀਰ ਬਾਦਲ ਕਹਿਣ ਨੂੰ ਲੀਡਰ ਨੇ, ਉਹਨਾਂ ਨੂੰ ਨਹੀਂ ਲੱਗਦਾ ਲੀਡ ਕਰਨਾ ਚਾਹੀਦਾ?
ਬੀਜੇਪੀ ਤੋਂ ਦੇਖੋ, ਬੀਜੇਪੀ ਨੂੰ ਤੁਸੀਂ ਇੰਸਟਾਂਸ ਨਹੀਂ ਬਣਾ ਸਕਦੇ, ਕਿਉਂਕਿ ਪੰਜਾਬ ਵਿੱਚ ਪੋਲਰਾਈਜੇਸ਼ਨ ਟੌਪ ਦੀ ਹੋਈ ਹੋਈ ਸੀ, ਰੈਸਟ ਆਫ ਇੰਡੀਆ ਨਾਲੋਂ ਫਰਕ ਸੀ। ਉਹ ਜਿਹੜਾ ਕਾਰਡ ਪੰਜਾਬ 'ਚ ਹਿੰਦੂਤਵ ਦਾ ਦਾ ਜਾਂ ਰਾਮ ਮੰਦਰ ਦਾ ਚੱਲਿਆ, ਉਹ ਯੂਪੀ 'ਚ ਨਹੀਂ ਚੱਲਿਆ। ਅਯੁੱਧਿਆ ਵੀ ਹਾਰੀ ਆ ਬੀਜੇਪੀ, ਸੈਂਤੀ ਸੀਟਾਂ ਹਾਰ ਗਈ, ਚਾਲੀ ਚਾਲੀ ਸੀਟਾਂ ਹਾਰ ਗਏ।
ਉਹ ਪੰਜਾਬ 'ਚ ਨਹੀਂ ਚੱਲਿਆ। ਬੀਜੇਪੀ ਵਾਲੇ ਮੈਨੂੰ ਇੱਕ ਫੰਕਸ਼ਨ ਤੇ ਲੁਧਿਆਣੇ ਮਿਲੇ ਆ, ਉਹ ਕਹਿੰਦੇ ਅਸੀਂ ਪਾਰਲੀਮੈਂਟ ਚਾਰ ਜੂਨ ਤੋਂ ਲੈ ਕੇ ਦਸ ਜੁਲਾਈ ਤੱਕ ਜਲੰਧਰ ਪੱਛਮੀ 'ਚ ਸੈਂਤੀ ਹਜ਼ਾਰ ਵੋਟ ਕੱਟ ਗਈ, ਸੈਂਤੀ ਹਜ਼ਾਰ ਵੋਟ ਕੱਟ ਗਈ।
ਜੀ।
ਤੁਸੀਂ ਜੇ ਹੁਣ ਉਹਨਾਂ ਦੀ ਜੂਨ ਵਾਲੀ ਵੋਟ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਸਟਰੈਂਥ ਗਿਣੋਗੇ? ਨਹੀਂ।
ਨਹੀਂ, ਮੈਂ ਮੈਂ ਛੱਡੋ, ਮੈਂ
ਅੱਜ ਅੱਜ ਤੁਸੀਂ ਪੰਜਾਬ ਦੀਆਂ ਵੋਟਾਂ ਪਵਾ ਲਓ, ਬੀਜੇਪੀ ਛੇ ਪਰਸੈਂਟ ਨਹੀਂ ਟੱਪੂ।
ਚਲੋ ਮੈਂ ਕਹਿੰਦਾ ਬੀ ਬੀਜੇਪੀ ਇੱਕ ਪਾਸੇ ਆ, ਉਸ ਉਸ ਵੇਲੇ ਪੋਲਰਾਈਜੇਸ਼ਨ ਸੀ, ਤੁਹਾਡੀ ਇਹ ਗੱਲ ਮੈਂ ਵੱਡੀ ਕਰਦਾ, ਪਰ ਗੱਲ ਤੇ ਇਹ ਹੈ ਕਿ ਹੁਣ ਸੁਖਬੀਰ, ਤੁਹਾਨੂੰ ਨਹੀਂ ਲੱਗਦਾ ਲੀਡ ਫਰੋਮ the front ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਲੜਨਾ ਚਾਹੀਦਾ? ਜੇ ਪਾਰਟੀ ਦੀ ਇਹ ਹਾਲਤ ਆ, ਜੇ ਸੁਖਬੀਰ ਬਾਦਲ ਲੀਡ ਕਰਨਗੇ, ਅੱਗੇ ਹੋ ਕੇ ਚੋਣ ਲੜਨਗੇ, ਜਿੱਤ ਕੇ ਦਿਖਾਉਣਗੇ, ਤਾਂ ਹੀ ਵਰਕਰ 'ਚ ਹੌਸਲਾ ਆਊਗਾ।
ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਹਰ ਲੜਾਈ ਅੱਗੇ ਹੋ ਕੇ ਲੜੀ ਹੈ, ਭਾਵੇਂ ਉਹ ਦੋ ਹਜ਼ਾਰ ਬਾਈ ਵੇਲੇ ਗੱਲ ਪੰਜਾਬ ਦੀ ਚੱਲੀ, ਭਾਵੇਂ ਪੰਜਾਬ ਬਚਾਓ ਚੱਲੀ, ਹਜ਼ਾਰਾਂ ਲੋਕਾਂ ਦਾ ਇਕੱਠ ਹੋਇਆ।
ਜੀ ਜੀ ਹੂੰ
ਜੇ ਲਾਸਟ ਮੂਮੈਂਟ ਤੇ ਕੋਈ ਗੇਮ ਹੋ ਜਾਂਦੀ ਹੈ, ਜਿਹਦਾ ਇਹੀ ਲੋਕ ਕਹਿ ਰਹੇ ਸੀਗੇ ਕਿ ਜੋ ਸੁਖਬੀਰ ਜੀ ਨੇ ਆਨੰਦ ਲਿਆ, ਤਾਂ
ਹੂੰ
ਅਖਬਾਰ ਕਹਿ ਰਹੇ ਸੀਗੇ, ਮੈਂ ਨਹੀਂ ਕਹਿ ਰਿਹਾ ਕਿ ਅਕਾਲੀ ਦਲ ਚਾਰ ਪੰਜਾਂ ਦੇ ਖੜਾ,
ਜੀ ਹੂੰ
ਜਦ ਦਿੰਦੇ ਸੀ ਅਨੰਦਪੁਰ ਸਾਹਿਬ ਵਾਲੀ ਜਿੱਤ ਦੀ ਦੱਸਦੇ ਸੀਗੇ।
ਜੀ।
ਤੇ ਚਲੋ ਜੇ ਬਾਅਦ ਚ ਕੋਈ ਕਿੱਲ ਗੱਲ ਪਲੇ ਕਰ ਜਾਂਦੀ ਹੈ ਲੋਕਾਂ 'ਚ, ਤੁਸੀਂ ਉਹਨੂੰ ਕਾਹਨੂੰ ਰੋਕ ਸਕਦੇ ਹੋ? ਇਹ ਲਾਸਟ ਮੂਮੈਂਟ ਤੇ ਚਰਚਾ ਹੋ ਗਈ ਗੱਲ ਦੀ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਪ੍ਰੈਸ ਹੀ ਕਹਿਤਾ ਕਿ ਵੋਟਾਂ ਅਕਾਲੀਆਂ ਨੂੰ ਨਹੀਂ ਪੈਣੀਆਂ, ਕਿਉਂਕਿ ਲੋਕ ਸੋਚਦੇ ਆ ਕਿ ਅਕਾਲੀਆਂ ਵਾਲੀ ਵੋਟ ਮੋਦੀ ਦੀ ਵੋਟ ਹੈ। ਹਾਂਜੀ, ਤੇ ਉਹੀ ਹੋਇਆ, ਉਹੀ ਹੋਇਆ, ਡਰ ਗਏ ਲੋਕ। ਨਹੀਂ, ਜਿੱਤਣ ਵਾਲੀਆਂ ਚਾਰ ਪੱਕੀਆਂ ਗਿਣਦੇ ਸੀ। ਫਿਰੋਜ਼ਪੁਰ ਤਾਂ ਅਸੀਂ ਸਾਰੇ ਸਾਢੇ ਨੌ ਹਜ਼ਾਰ ਤੇ ਕੋਲ, ਤੇ ਅੰਮ੍ਰਿਤਸਰ ਵੀ ਜਿਤਾ ਰਹੇ ਸੀ ਸਾਨੂੰ, ਅਨੰਦਪੁਰ ਸਾਹਿਬ ਵੀ ਜਿਤਾ ਰਹੇ ਸੀ, ਪਟਿਆਲਾ ਵੀ ਜਿਤਾ ਰਹੇ ਸੀ। ਪਰ ਉਹ ਚਲੋ ਇਹ ਹੋ ਜਾਂਦਾ ਹੈ, ਪੋਲਿਟਿਕਸ ਹਮੇਸ਼ਾ ਜਿੱਤ ਨਹੀਂ ਹੁੰਦੀ, ਹਮੇਸ਼ਾ ਹਾਰ ਨਹੀਂ ਹੁੰਦੀ। ਪਰ ਇੱਕ ਗੱਲ ਆ ਕਿ ਨਾ ਤਾਂ ਲੰਬੀ ਕਦੇ ਰਾਤ ਹੋਈ ਹੈ ਤੇ ਨਾ ਲੰਬਾ ਕਦੇ ਦਿਨ ਹੋਇਆ। ਰਾਤ ਤੋਂ ਬਾਅਦ ਦਿਨ ਚੜ੍ਹਨਾ, ਦਿਨ ਤੋਂ ਬਾਅਦ ਰਾਤ ਆ, ਹਮੇਸ਼ਾ ਇੱਕੋ ਜਿਹੇ ਸਮੇਂ ਤਾਂ ਰਹਿੰਦੇ ਨਹੀਂ।